ਜੈ ਹੋ।
ਜੈ ਹੋ ਬਾਬਾ ਦੀ ਜੈ ਹੋ।
ਜੈ ਹੋ ਬਾਬਿਆਂ ਦੀ, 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 ਜੈ ਹੋ ਬਾਬਿਆਂ ਦੀ,
ਜੈ ਹੋ ਬਾਬਿਆਂ ਦੀ ਜੈ ਹੋ। ਜੈ ਹੋ ਬਾਬਿਆਂ ਦੀ ਜੈ ਹੋ। ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ ਬਾਬਿਆਂ ਦੀ।
ਜੈ ਹੋ ਬਾਬਿਆਂ ਦੀ, ਜੈ ਹੋ,
ਜੈ ਹੋ ਬਾਬੇ ਦੀ। ਮੱਥਾ ਟੇਕ ਲੈ ਬਾਬੇ ਨੂੰ, ਦੁਖੀ ਕਰਕੇ ਤੈਂ ਸਾਨੂੰ ਬਹੁਤ
ਜੈ ਬਾਬਿਆਂ ਦੀ।
ਜਿਆਦੇ ਰਹੋ, ਜਿਆਦੇ ਰਹੋ।
ਜ਼ਿਆਦਾ ਦੁਖੀ ਕਰਕੇ ਹੈ। ਸਾਰੇ ਟੱਬਰ ਨੂੰ ਬਾਣੀ ਪਾ ਰੱਖਿਆ ਬਾਬਾ ਜੀ। ਹੋਰ ਜੀ ਬਾਬਾ ਜੀ।
ਕੀ ਗੱਲ ਭਾਈ? ਠੀਕ ਹੈ ਜੀ।
ਭਾਈ ਕੀ ਕਰੀਏ, ਬਾਹਲੀ ਦਾਰੂ ਪੀਂਦਾ ਹੈ, ਘਰੇ ਲੜਦਾ ਹੈ, ਬੁੜੀਆਂ ਨਾਲ ਬਹੁਤ ਜ਼ਿਆਦਾ ਕਲੇਸ਼ ਕਰਦਾ ਹੈ, ਦੁਖੀ ਕਰਕੇ ਤੜਕੀ ਪੀਣ ਲੱਗ ਜਾਂਦਾ ਹੈ।
ਅੱਛਾ, ਘਰੇ ਕਲੇਸ਼ ਕਰਦਾ ਇਹ? ਅੱਛਾ, ਇਹ ਤਾਂ ਬਾਬੇ ਦੇ ਕਰਨੀ ਵਾਲੇ ਬਾਬੇ ਆਏ ਨੇ, ਇਹਨਾਂ ਨੇ ਤਾਂ ਦੁਨੀਆ ਤਾਰਤੀ।
ਇਹਨੂੰ ਕੋਈ ਕਰੋ ਧਾਗਾ ਤਵੀਤ ਦਿਓ ਇਹਨੂੰ ਕੋਈ ਕਰੋ। ਅੱਛਾ।
ਹਾਂ, ਇਹ ਤਾਂ ਭਗਤਾ ਜੀ ਤੇ ਮਿਹਰ ਹੋ ਗਈ ਇਹਨਾਂ ਦੀ, ਉਹ ਤਾਂ ਐਨ ਬਸ ਖਾਲੋਂ ਬਾਹਰ ਹੋ ਜਾਓਗੇ ਤੁਸੀਂ।
ਅੱਛਾ ਬਾਬਾ, ਜੈ ਹੋ।
ਹਾਂ, ਜੈ ਹੋ ਬਾਬਾ ਤੇ।
ਬਾਬਾ ਜੀ ਮਸਤੀ ਚ ਨੇ ਲੀਨ।
ਹਾਂ ਬੱਚਾ।
ਬਾਬਾ ਜੀ ਦੇਖੋ ਇਹਤੇ ਕਰੋ ਕੋਈ ਕਿਰਪਾ, ਇਹਦਾ ਬਹੁਤ ਦੁਖੀ ਕਰ ਰੱਖਿਆ, ਤਾਂ ਤੜਕੀ ਸ਼ਰਾਬ ਪੀਣ ਲੱਗ ਜਾਂਦਾ, ਟੱਕ ਜਾਂਦਾ, ਬੁੜੀਆਂ ਨੂੰ ਦੁਖੀ ਕਰਦਾ, ਘਰੇ ਜਵਾਕਾਂ ਨੂੰ ਕੁੱਟਦਾ, ਸਾਰੀ ਰਾਤ ਨਹੀਂ ਪਿਆ ਰਾਤ।
ਅੱਛਾ,
ਹੋਰ ਉਹ ਤਾਂ ਗਵਾਂਢੀ ਸਮਝਾ ਕੇ ਗਏ ਨੇ, ਇਹਦੀ ਸੜਾਓ ਦਾਰੂ ਦੂਰੂ ਕੋਈ ਕਰੋ ਹੀਲਾ।
ਕਰ ਦਿਆਂ। ਲੈ ਬੱਚਾ, ਲਾ ਸਾਬਤ ਕਰਾਂ।
ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ,
ਜੈ ਹੋ ਬਾਬਿਆਂ ਦੀ ਜੈ ਹੋ, ਜੈ ਜੈ
ਜੈ ਹੋ।
ਜੈ ਹੋ ਬਾਬਿਆਂ ਦੀ,
ਹੋ, ਜੈ ਹੋ ਬਾਬਿਆਂ ਦੀ ਜੈ ਹੋ, ਜੈ ਹੋ,
ਜੈ ਹੋ,
ਲੈ ਬੱਚਾ, ਹੱਥ ਦਿਖਾ ਤੇਰਾ। ਲਕੀਰਾਂ ਤਾਂ ਖੈਰ ਠੀਕ ਨੇ ਇਹਦੀਆਂ, ਨਸ਼ੇ ਪੱਤੇ ਚ ਕਿੱਥੋਂ ਪੈ ਗਿਆ ਇਹ? ਸੰਗਤ ਮਾੜੀ ਕਰਦਾ ਲੱਗਦਾ ਬੱਚਾ ਇਹ।
ਇਹਦਾ ਪਤਾ ਨਹੀਂ ਬਾਬਾ ਸੰਗਤ ਕਰਦਾ ਕੀ ਰੰਗਤ ਕਰਦਾ, ਇਹਦਾ ਪਤਾ ਹੀ ਨਹੀਂ ਲੱਗਦਾ, ਇਹਦਾ ਡੱਕੀ ਡਕਾਈ ਰਹਿੰਦਾ ਹੈ।
ਹਾਂ ਬੱਚਾ, ਕਾਹਤੋਂ ਪੀਣਾ? ਕੀ ਪ੍ਰੋਬਲਮ ਹੈ ਤੈਨੂੰ? ਦੁੱਖ ਦੱਸ ਕੀ ਹੈ?
ਦੁੱਖ ਵਿਆਹ ਨਹੀਂ ਕਰਾਉਂਦਾ ਕਰਦਾ।
ਵਿਆਹ ਨਹੀਂ ਕਰਦਾ ਤੇਰਾ ਬਾਈ?
ਹਾਂ।
ਇੱਕ ਤਾਂ ਇਹਦਾ ਵਿਆਹ ਸ਼ਾਦੀਆਂ ਦੇਖੋ, ਬਾਕੀ ਤੇ ਮੈਂ ਥੌਲਾ ਕਰਦਾ।
ਉਹ ਬਾਬਾ ਜੇ ਕੋਈ ਸੁਧਰੂਗਾ ਫੇਰ ਹੀ ਕਰਾਂਗੇ, ਐਂ ਤਾਂ ਕੋਈ ਰਿਸ਼ਤੇ ਵਾਲਾ ਵੀ ਨਹੀਂ ਖੜਦਾ।
ਚਲੋ ਮੈਂ ਥੌਲਾ ਕਰਦਾ, ਇੱਕ ਦਿਨ ਮੈਂ ਦਿੰਨਾ ਗੁੜਤੀ, ਉਹਨੇ ਸੈੱਟ ਹੋ ਜੂ ਸਾਰਾ ਕੁਛ, ਮਹੀਨੇ ਦਾ ਰਿਜ਼ਲਟ ਮਿਲ ਜੂ ਤੁਹਾਨੂੰ।
ਕੋਈ ਪਾ ਪੂ ਦੱਸ ਦਿਓ, ਕੋਈ ਚੀਜ਼ ਦੇਣਾ ਸਾਨੂੰ ਉਹ ਦੱਸ ਦਿਓ।
ਆਪਾਂ ਨੂੰ ਦੱਸਦਾ। ਹਾਂ, ਮੈਂ ਦੱਸਦਾ।
ਪਾ ਲੈ ਪਈ ਇਹਨੇ ਤਾਂ ਆਹ ਕਸਰ ਰਹਿ ਗਈ ਤੇ ਬਾਬਿਆਂ ਦੇ ਚੱਕਰ ਘਟਾਉਣ ਗਈ।
ਉਹ ਸਾਡੇ ਕਿਹੜਾ ਕੰਮ ਕਰਨਗੇ, ਤਾਂ ਨੰਗ ਮਲੰਗਾ, ਅਸੀਂ ਤਾਂ ਵੀ ਦਾਰੂ ਪੀਣ ਵਾਲੇ ਆ ਰੋਜ਼, ਤੁਹਾਨੂੰ ਬੁੱਧੂ ਬਣਾਈ ਜਾਂਦੇ ਅਸੀਂ ਬੈਠੇ ਉਰੇ, ਲੁੱਟੀ ਜਾਂਦੇ ਤੁਹਾਨੂੰ। ਜੈ ਹੋ।
ਜੈ ਹੋ ਬਾਬਾ ਮੇਰਾ।
ਜੈ ਹੋ ਬਾਬਿਆਂ ਦੀ।
ਲੈ ਬੱਚਾ, ਆਹ ਭਬੂਤੀ ਲੈ ਜਾ, ਇਹਨੂੰ ਪਾਣੀ 'ਚ ਪਾ ਕੇ ਪੀਣੀ ਹੈ, ਠੀਕ ਹੈ?
ਇਹ ਤਾਂ ਰਹਿ ਗਈ ਤੇ ਜਿਹੜੀ ਵੱਢ ਕੇ ਖਾ ਜੂਗਾ ਸਾਧ।
ਰੋਜ਼ ਦੋ ਟਾਈਮ, ਠੀਕ ਹੈ? ਬਾਕੀ ਗੁਰਚਰਨ, ਇਹਨੂੰ ਆਪਣਾ ਪਾ ਦੱਸ ਦੇ, ਬੇੜੇ ਪਾਰ ਕਰ ਦੇਣਾ ਦੇ।
ਇਹਨੂੰ ਪਾ ਦੱਸਤਾ ਜੀ, ਇੱਕ ਤਾਂ ਮੁਰਗਾ ਲਿਆਓ ਵਧੀਆ, ਦੋ ਬੋਤਲਾਂ ਸ਼ਰਾਬ ਦੀਆਂ ਵਧੀਆ।
ਅੱਛਾ ਜੀ। ਅੱਛਾ ਬਾਬਾ, ਇੱਕ ਨਾਲ ਨਹੀਂ ਸਰਦਾ ਹੈਗਾ।
ਹਾਂ, ਉਹ ਬਾਬਾ ਫਿਰ ਇੱਕ ਦੇ ਦਿਓ, ਕੋਈ ਗੱਲ ਨਹੀਂ, ਅਗਲੀ ਵਾਰ ਕਰ ਦਿਓ ਸਾਨੂੰ।
ਚੱਲ ਇੱਕ ਕਹਿ ਦੋ, ਕੋਈ ਨਾ ਗੁਰਚਰਨ, ਅਗਲੀ ਵਾਰ ਕਰ ਦਾਂਗੇ ਕਿਰਪਾ। ਇਹਦੇ ਉੱਤੋਂ ਦੀ ਚਹਾ ਕੇ ਸਮਾਰ ਕੇ ਸੱਤ ਵਾਰੀ ਚਹਾ ਕੇ ਇਹ ਤੇ ਗੁਰਚਰਨ ਨੂੰ ਫੜਾ ਜਾ, ਗੁਰਚਰਨ ਨੂੰ ਪਾ ਕਰ ਦੂਗਾ, ਤੁਹਾਡੇ ਬੇੜੇ ਪਾਰ ਕਰ ਦਾਂਗੇ।
ਠੀਕ ਹੈ ਜੀ।
ਠੀਕ ਹੈ ਜੀ, ਧੰਨ ਹੈ ਜੀ, ਧੰਨ ਹੈ। ਕਿਹੜਾ ਕਰੂ ਬੇੜੇ ਪਾਰ, ਤਾਂ ਆਪ ਹੀ ਮਲੰਗ ਲੱਗਦਾ ਮੈਨੂੰ।
ਉਹ ਅਸੀਂ ਵੀ ਦਾਰੂ ਪੀਣੀ ਹੁੰਦੀ ਹੈ ਜੀ, ਕਿੱਥੋਂ ਲਿਆਵਾਂਗੇ ਰੋਜ਼ ਨੰਗ ਮਲੰਗਾ ਨੇ, ਅਸੀਂ ਟਾਈਮ ਪਾਸ ਵੀ ਕਰਨਾ ਹੈ, ਫੇਰ ਹੀ ਚੱਲੂ ਸਾਡਾ।
ਵਧੀਆ ਚੱਲੀ ਜਾਂਦਾ ਹੈ।
ਜੈ ਹੋ।
ਜੈ ਹੋ ਬਾਬਿਆਂ ਦੀ।
ਜਾਓ ਬੱਚਿਓ, ਲੈ ਬੱਚੇ ਲਾਓ ਸਭ ਦੇਖੋ।
ਜੈ ਹੋ ਬਾਬਿਆਂ
ਜੈ ਬਾਬਿਆਂ ਦੀ।
ਓਏ ਆ ਜਾ ਯਾਰ, ਦੁਖੀ ਕਰ ਰੱਖਿਆ ਮੈਂ।
ਦੀ, ਜੈ ਹੋ, ਜੈ ਹੋ,
ਬਹਿ ਜਾ।
ਜੈ ਹੋ।
ਆ ਲਓ ਬਾਬਾ ਜੀ।
ਲੈ ਗੁਰਚਰਨਾ, ਦੇਖ ਸਮਾਨ ਸੈੱਟ ਹੈ ਸਾਰਾ ਕੁਛ, ਭੋਗ ਲਵਾ ਦੇ, ਕਰਦੇ ਬੇੜੇ ਪਾਰ ਕਰਾਂ।
ਚੱਲ ਦੇਖ ਲੈਣਾ। ਠੀਕ ਹੈ ਜੀ।
ਸੈੱਟ ਆ ਸਾਰਾ ਕੁਛ।
ਹਾਂ, ਵਧੀਆ।
ਲੈ ਬੱਚਾ, ਗੁਰਚਰਨ ਨੂੰ ਮੈਂ ਕਹਿਤਾ ਭੋਗ ਲਵਾ ਦੂਗਾ, ਇੱਕ ਮਹੀਨੇ ਵਿੱਚ ਰਿਜ਼ਲਟ ਮਿਲ ਜੂ, ਦਾਰੂ ਦੂਰੂ ਛੱਡ ਜੂ ਸਾਰਾ ਕੁਛ ਇਹ।
ਮਹੀਨਾ?
ਮਹੀਨੇ ਚ ਰਿਜ਼ਲਟ ਮਿਲ ਜੂਗਾ।
ਉਹ ਮਹੀਨੇ ਤਾਂ ਇਹ ਕੋਈ 50,000 ਦੀ ਦਾਰੂ ਪੀ ਜੂ।
ਨਹੀਂ ਨਹੀਂ, ਹੁਣ ਘਟਾ ਦੋ, ਅੱਜ ਦੀ ਘਟ ਜੂਗਾ, ਘਟਾ ਦਾ ਅੱਜ ਹੀ ਦੇਊਗਾ ਇਹ, ਪਰ ਮਹੀਨੇ ਜਮਾ ਹਟ ਜੂ, ਵਿਆਹ ਹੱਦੀ ਕਰਦੀ ਫਿਰ ਇਹਦਾ।
ਇਹ ਤਾਂ ਜਦੋਂ ਧੌਲਾ ਪੈ ਗਿਆ ਘਟ ਜੂਗਾ।
ਇਹਦੀ ਕੀ ਗਾਰੰਟੀ ਹੈ ਬਾਬਾ ਵੀ ਹਟ ਜੂਗਾ?
ਮੈਂ ਲੈ ਕੇ ਦੇ ਦਾ ਬਾਬਾ, ਇਹਦਾ ਬੇੜੇ ਪਾਰ ਕਰ ਦਨੇ ਆ।
ਇਦੋਂ ਪਹਿਲਾਂ 36 ਬਾਬਿਆਂ ਕੋਲੇ ਵਗ ਗਿਆ ਇਹ।
ਉਹ 36 ਬਾਬਿਆਂ ਚ ਨਹੀਂ ਗਏ ਸੀ ਇਹ ਤਾਂ।
ਓਏ ਤੂੰ ਕਿਹੜਾ ਗਾ ਮਸਤ ਮਲੰਗ ਹੈ, ਮਲੰਗ ਤਾਂ ਹੈਗਾ।
ਉਹ ਦੇਖੀ ਨੰਗ ਮਲੰਗਾ ਦੇ ਵੀ ਪੈ ਗਏ ਤਾਂ ਨੰਗ ਮਲੰਗਾ, ਸਾਡੇ ਕੋਲ ਕੀ ਹੈ? ਤਾਂ ਦਾਰੂ ਪੀ ਕੇ ਟਾਈਮ ਪਾਸ ਕਰਦੇ ਆ ਲੋਕਾਂ ਨੂੰ ਮੰਗ ਕੇ, ਸਾਡੇ ਕੋਲ ਕੀ ਹੈ? ਚੱਕਦਾ ਵੱਡੇ ਬੱਲੇ, ਸ਼ਾਬਾਸ਼, ਇਹੋ ਜਿਹੀ ਬੇੜੇ ਪਾਰ। ਲੈ ਜਾ ਬੱਚਾ, ਚਲੋ ਬਈ ਬੱਚਿਓ।
ਜਾ ਬਈ।
ਜੈ ਹੋ, ਜੈ ਹੋ।
ਜੈ ਹੋ ਬਾਬਿਆਂ ਦੀ, ਜੈ ਹੋ।
ਆਪਣੇ ਕੋਲੇ ਕੀ ਹੈ ਨੰਗ ਮਲੰਗਾਂ ਕੋਲੇ?
ਹਾਂ, ਆਪਣੇ ਨੰਗ ਮਲੰਗਾ ਆਪਣਾ ਟਾਈਮ ਪਾਸ ਹੋਈ ਜਾਂਦਾ।
ਆਪਣਾ ਮੰਗ ਕੇ ਟਾਈਮ ਪਾਸ ਕਰਦੇ ਆ। ਲਾ ਮਿਲ ਗਈ ਐਂ ਚੱਕ ਕੇ ਮੈਂ ਇਹ ਆਉਂਦੇ ਰਹਿਣ ਵਧੀਆ। ਲੈ ਖੋਲ ਲੈ ਕਰ, ਲਾ ਲਈ ਪੈਗ ਸ਼ੈਗ ਇੱਕ ਇੱਕ।
ਹਾਂ, ਇਹ ਗੱਲ ਠੀਕ ਹੈ। ਕੋਈ ਨਹੀਂ, ਖੋਲ ਲੈ।
ਉਹ ਭਾਵੇਂ ਮਹੀਨਾ ਨਾ ਕਿ ਕਦਾ ਹੋਰ ਫਸ ਜੂ ਇਹਨਾਂ ਆਪਾਂ ਨੂੰ।
ਹੋਰ।
ਅਜੇ ਨਾ ਅਨਪੜ੍ਹ ਲੋਕ ਬਥੇਰੇ ਫਸਦੇ ਨੇ ਆਪਾਂ ਨੂੰ।
ਹਾਂ, ਬਾਬਾ ਫਿਰ ਗਲਾਸ ਕਿੱਥੇ?
ਲੈ ਲੈ ਗਲਾਸ ਚੱਕੋ ਪਾ ਤਾਂ ਗਲਾਸ ਚੱਕ ਲਿਆ ਆਪਣਾ ਇੱਕ ਬੋਤਲ, ਦੂਜੀ ਬੋਤਲ ਕੱਢ, ਇਹ ਤਾਂ ਪਾਣੀ ਵਾਲੀ ਹੈ।
ਗਲਾਸ ਨਹੀਂ ਚਾਹੀਦੀ। ਗਲਾਸ ਨਹੀਂ ਲਿਆ ਰੱਖ ਕੱਢ ਦਿੰਦਾ। ਲਓ ਬਾਬਾ,
ਵਾਹ ਜੀ ਵਾਹ, ਆਹ ਬਣ ਗਈ ਗੱਲ, ਠੀਕ ਹੈ ਭੈਣ, ਬਣ ਗਈ ਗੱਲ ਆ।
ਸੌ ਵੀ ਹੈ ਚਿੱਟੀ ਬਣ।
ਲਾਲ ਹੋ ਗਿਆ ਨਾ ਕੁੱਟ ਕੁੱਟ ਹੈਂ।
ਹਾਂ, ਲਾ
ਫਿਰ ਦੁਬਾਰਾ ਆਪਾਂ ਕੰਮ ਇੱਕ ਅੱਧਾ ਹੋਰ ਮੁਰਗਾ ਫਸਾਉਂਦੇ ਆ, ਫਸ ਜੂਗਾ ਅੱਧਾ ਆਪਾਂ ਨੂੰ।
ਇੱਕ ਅੱਧਾ ਹੋਰ ਪਾ।
ਇਹ ਬੌਲੇ ਲੋਕ ਨਾ ਫਸਦੇ ਰਹਿੰਦੇ ਨੇ, ਹੈਨਾ।
ਠੀਕ ਆ, ਇਹਨਾਂ ਨੂੰ ਕੀ ਹੋਇਆ?
ਹਾਂ, ਇਹਦਾ ਕਰਦੀ ਰਹਿੰਦਾ ਕੰਮ, ਇਹ ਤਾਂ ਬਸ ਮਨ ਹੀ ਮਰੀ ਜਾ ਕਰੋ, ਉਹ ਫਲਾਨਾ ਧਮਕਾ ਕਰਕੇ ਬੁੱਧੂ ਬਣਾ ਲਿਆ ਕਰੋ ਇਹਨਾਂ ਨੂੰ।
ਇਹ ਤਾਂ ਚੱਲਦਾ ਹੀ ਰਹਿੰਦਾ। ਚੰਗਾ ਚੰਗਾ।
ਠੀਕ ਹੈ, ਲੈ ਲਾਓ ਕਰਾ ਇੱਕ ਫਿਰ ਕਰੀਏ ਕੰਮ, ਪਾ ਲਓ ਕਰਾਂ।
ਆਹਾ, ਮਾਲ ਜਮਾ ਇੱਕ ਨੰਬਰ ਲੈ ਕੇ ਗਿਆ ਬੰਦਾ ਹੈ, ਪੂਰਾ ਘੈਂਟ ਚੀਜ਼ ਹੈ, ਪਿਓਰ ਹੈ, ਪਿਓਰ ਜਮਾ।
ਹਾਂ ਜਮਾ ਪਿਓਰ ਪਿਓਰ ਬਾਬਾ ਜਮਾ।
ਹਾਂ,
ਜੈ ਬਾਬਾ।
ਉਹ ਕਿਹੜਾ ਬਾਬਾ ਪਿਓਰ ਹੈ?
ਜੈ ਹੋ।
ਤੂੰ ਤਾਂ ਇੱਥੇ ਲੈਣਾ ਨਜ਼ਾਰੇ, ਤੂੰ ਤਾਂ ਆਪ ਦਾਰੂ ਪੀਣ ਲੱਗ ਰਿਹਾ। ਇਹਦਾ ਕਿਹੜਾ ਛੱਡੇ ਦਾ ਪਤੰਦਰ ਜਾਂਦੇ ਨਹੀਂ ਫੇਰ ਵਧੀਆ ਲੈ ਲਿਆ।
ਓਏ ਬੱਚਾ ਇਹਦੇ,
ਇਹਦਾ ਉਰੋਂ ਜਾਂਦੇ ਨਹੀਂ ਲੈ ਲਿਆ ਤੇਰੇ ਨੇ, ਖਸਮ ਨੇ ਤੇਰੇ ਨੇ।
ਓਏ ਹੁਣ ਚਾਹ ਕੇ ਤੇ ਅਸੀਂ ਪੀ ਕੇ ਇਹਨੂੰ ਖਤਮ ਕਰਾਂਗੇ, ਫੇਰ ਹੀ ਹਟੂ ਇਹ।
ਓਏ ਕਿਹੜਾ ਖਤਮ ਕਰੇਗਾ, ਖਤਮ
ਨਹੀਂ, ਇਹ
ਓਹੋ,
ਕਰੇਗਾ ਤੂੰ ਕਿਹੜਾ ਇਹਨੂੰ ਬਹੂ ਲਿਆਏਗਾ?
ਹਟ ਜੂਗਾ।
ਮੈਂ ਤਾਂ ਲਾ ਤੂੰ ਆਪ ਛੜਾ ਕਿਹੜੀ ਇਹਦੀ ਦਾਰੂ ਛੜਾਏ, ਤੂੰ ਤਾਂ ਆਪ ਪੀਣਾ।
ਮੈਂ ਤਾਂ ਆਪ ਨੰਗ ਮਲੰਗਾ, ਉਹ ਮੈਨੂੰ ਕਿਹੜਾ
ਉਹ ਦਾਰੂ
ਇਹੋ ਜੇ ਮਲੰਗਾ ਦਾ ਤੈਨੂੰ ਕਿੱਥੋਂ ਫਸ ਗਿਆ ਤੂੰ?
ਚੋਲਾ ਕਰਦਾ ਨੰਗ ਮਲੰਗ ਨੂੰ, ਅਸੀਂ ਤਾਂ ਆਪ ਨੰਗ ਮਲੰਗਾ।
ਅਸੀਂ ਤਾਂ ਆਪ ਫਸ ਗਏ ਬਾਬਾ, ਤੂੰ ਲੁੱਟ ਕੇ ਖਾ ਗਿਆ, 5-7 ਹਜ਼ਾਰ ਰੁਪਇਆ ਲਵਾਤਾ ਤੈਂ।
ਓਏ ਨਹੀਂ ਬੱਚਾ, ਤੂੰ ਦੇਖ ਵੀ ਰਿਜ਼ਲਟ ਮਿਲ ਜੂ।
ਨਹੀਂ ਨਹੀਂ, ਤੁਸੀਂ ਦੇਖੋ ਤਾਂ ਸਹੀ,
ਦਾਰੂ ਪੀ ਕੇ ਅਸੀਂ ਮਕਾਵਾਂਗੇ ਇਹਦੇ ਬੰਡੇ ਦੀ, ਸਾਡੇ ਤੇ ਕਿਰਪਾ ਹੁੰਦੀ ਹੈ ਇਹ, ਅਸੀਂ ਪੀ ਕੇ ਇਹਦਾ ਬੇੜਾ ਪਾਰ ਕਰ ਦਾਂਗੇ, ਦੇਖੀ ਜਾ ਤੂੰ, ਚੱਕ ਦਾਂਗੇ ਫੱਟੇ।
ਕਿਹੜਾ ਬੇੜਾ ਟੱਟੂ ਕਰੇਗਾ ਤੂੰ ਪਾਰ ਯਾਰ?
ਉਹ ਕਰਦਾ, ਦੇਖੀ ਜਾ ਤੂੰ, ਆਈ ਮਹੀਨੇ ਬਾਅਦ ਆਈ ਸਹੀ, ਇਹਦਾ 2 ਦਿਨਾਂ ਬਾਅਦ ਹੀ ਆ ਗਿਆ,
ਤੁਸੀਂ ਦੇਖ ਤਾਂ ਸਹੀ। ਇਹ ਤਾਂ ਤੀਜੇ ਦਿਨ ਹੀ ਆ ਗਿਆ।
ਓਏ ਖਾਸਮਾ ਇਹ ਤਾਂ ਜਾਂਦੇ ਨਹੀਂ ਭੈਣਾ, ਫੇਰ 2000 ਦੀ ਗੱਲ ਖਰਾਬ ਕਰਤਾ, ਪਤਾ ਨਹੀਂ ਕਿਹਨੂੰ ਪਿਆ ਆ ਕਿਹਨੂੰ ਨਾ, ਆਪ ਤਾਂ ਅੱਧੀ ਆਪ ਪੀਂਦਾ, ਅੱਧੀ ਲੋਕਾਂ ਨੂੰ ਪਿਆਉਂਦਾ।
ਮਹੀਨੇ ਬਾਅਦ ਆਈ। ਓਏ ਉਹ ਬੱਚਾ, ਹੌਲੀ ਹੌਲੀ ਕਿਰਪਾ ਹੁੰਦੀ ਉਹਦੇ, ਆਉਣਾ ਹੈ ਕਿ ਇਹ ਅੰਗਰੇਜ਼ੀ ਦਵਾਈ ਥੋੜੀ ਹੈ ਵੀ ਇਹ ਮੈਂ ਮੰਤਰ ਨੇ, ਹੌਲੀ ਹੌਲੀ ਚੱਲਦੇ ਨੇ।
ਕੋਈ ਨਹੀਂ, ਹੌਲੀ ਹੌਲੀ ਹਟ ਜੂ।
ਤੂੰ ਤਾਂ ਆਪ ਪੇਗ ਲਾਉਣ ਲੱਗ ਰਿਹਾ।
ਉਹ ਇਹਦੇ ਬੰਡੇ ਦੀ ਮੈਂ ਪੀਣਾ ਵੀ ਇਹ ਹਟ ਜੂ ਪੀਣੋ ਅਸੀਂ।
ਅਸੀਂ ਕੁਛ ਦੇ ਵੀ ਕੇ ਕੱਢ ਦਿੰਦੇ ਹਾਂ।
ਤਾਂ ਬੜਾ ਢੰਗ ਨੇ ਤੁਹਾਡੇ ਕੋਲੇ ਸਾਦਾ, ਬੜੇ ਢੰਗ ਨੇ ਤੇਰੇ ਮਸਤ ਮਲੰਗਾ ਤੇਰੇ ਕੋਲੇ ਤਾਂ।
ਹਾਂ, ਇਹਦੇ ਉਹ ਇਹਦੇ ਕਸ਼ਟ ਅਸੀਂ ਆਪਦੇ ਹੀ ਖਿੱਚਦੇ ਆ।
ਤੁਸੀਂ ਨੇ ਜਿਹੜੇ ਚੰਗੇ ਬਾਬੇ ਨੇ ਕੋਈ, ਉਹਨਾਂ ਦੀ ਵੀ ਤੁਸੀਂ ਨੇ ਪਰਤ ਮਾਰਤੀ ਮਲੰਗਾ ਤੇਰੇ ਵਰਗੇ ਨੇ, ਉਹਨਾਂ ਦੇ ਵੀ ਵਿਚਾਰਿਆਂ ਦੀ ਪਹੁੰਚ ਦੂਰ ਹਟਾਤੀ ਤੁਸੀਂ ਨੇ।
ਉਹ ਗਾਂ ਨੂੰ ਵਰਤ ਮਾਰਤੇ, ਉਹ ਮਰ ਜਾਣਾ ਤੂੰ।
ਉਹ ਕਾਹਨੂੰ ਹੁੰਦਾ ਸੀ, ਹਟ ਜੂਗਾ ਤੇਰਾ ਬੱਚਾ, ਹਟ ਜੂਗਾ, ਕੋਈ ਗੱਲ ਨਹੀਂ।
ਉਹ ਕਿਹੜੀ ਪਹੁੰਚ ਪਹੁੰਚ ਆ, ਇਸ ਤਾਂ ਨੰਗ ਮਲੰਗਾ, ਸਾਡੇ ਪੱਲੇ ਕੀ ਹੈ ਇਹ ਤਾਂ ਹਟ ਜੂਗਾ, ਕਿਰਪਾ ਹੋ ਜੂਗੀ, ਗੱਲ ਨਹੀਂ। ਮਹੀਨੇ ਬਾਅਦ ਆ ਜੀ ਲੈ ਕੇ ਇਹਨੂੰ, ਦੱਸੀ ਤੂੰ ਆਪ ਕਹੇਗਾ, ਤੂੰ ਤਾਂ ਇੱਕ ਬੋਤਲ
ਕਿਹੜਾ
ਤੂੰ ਆਪ ਹੀ
ਹੋਰ
ਆਵੇਂਗਾ? ਬਸ ਹੱਥ ਬਣਾ ਦੇ, 5-4 ਹਜ਼ਾਰ ਤਾਂ ਪਹਿਲਾਂ ਲਵਾਤਾ, ਮਹੀਨੇ ਬਾਅਦ ਤੇਰੇ ਕੋਲੇ ਆਵਾਂਗੇ, ਹਾਲੇ
ਕਹੇਗਾ।
ਆਉਂਗੇ।
ਤੇਰੇ ਕੋਲੇ ਆਵਾਂਗੇ।
ਉਹ ਤੂੰ ਤਾਂ ਇੱਕ ਬੋਤਲ ਹੋਰ ਲੈ ਕੇ ਆਉਂਗੇ ਜੋ
ਉਹ ਤੂੰ ਤੇਰੇ
ਐ ਕਹੋਗੇ
ਕਿਰਪਾ ਦੇਖੀ
ਕੋਲੇ ਆਵਾਂਗੇ
ਵੀ
ਤੂੰ,
ਮਲੰਗ ਕੋਲੇ।
ਬਾਬੇ ਨੇ ਤਾਰ ਤੇ ਬੇੜੇ।
ਦੇਖੀ ਜਾ ਤੂੰ, ਕਿਰਪਾ ਹੋ ਜੂ ਕਿਰਪਾ।
ਉਹ ਤੂੰ ਕਿਹੜੇ ਆਵੇਂਗਾ ਬਾਬਾ? ਉਹਦਾ ਚੁੱਕਾ ਚੁੱਕੜੀ ਦੇ ਪਿੰਡ ਚੋਂ ਚੱਕ ਕੇ ਲੈ ਜਾ, ਨਹੀਂ ਤੇਰੀ ਛੱਤਰ ਪਰੇਡ ਹੋਊ ਕੱਲ ਨੂੰ, ਪੰਚਾਇਤ ਇਕੱਠੀ ਕਰਾਂਗੇ ਜੀ।
ਉਹ ਕਾਲੂ ਹਟ ਜੂ ਇਹ, ਦੇਖੀ ਕੱਲੂ ਦੁਬਾਰੇ ਆ ਜੀ ਪੰਚਾਇਤ ਲੈ ਕੇ, ਦੇਖੀ ਹਟ ਜੂ ਇਹ, ਬੇੜੇ ਪਾਰ ਕਰਦਾ ਤੇਰੇ।
ਹਾਂ ਦੇਖ ਲਿਆ ਆਪਾਂ।
ਜੈ ਹੋ।
ਜੈ ਹੋ ਬਾਬਾ ਦੀ, ਜੈ ਹੋ, ਜੈ ਹੋ, ਜੈ ਹੋ।
ਜੈ ਹੋ, ਜੈ ਹੋ, ਜੈ ਹੋ।
ਲੈ ਗੁਰਚਰਨਾ, ਆਪਾਂ ਨੂੰ ਮੈਨੂੰ ਲੱਗਦਾ ਅਗਲੇ ਪਿੰਡ ਜਾਣਾ ਪਊਗਾ।
ਹਾਂ ਹਾਂ, ਹੁਣ ਆਪਾਂ ਇੱਥੋਂ ਝੁੱਗਾ ਪੱਟ ਕੇ ਚੱਲਾਂਗੇ।
ਇਹਨਾਂ ਨੂੰ ਲੱਗ ਗਈ ਆਪਣੀ ਗੱਲ ਦਾ ਪਤਾ ਵੀ ਇਹਨਾਂ ਪੱਲੇ ਡੱਲੇ ਹੈ ਨਹੀਂ, ਆਪਾਂ ਲੰਘ ਜਾ ਰਾਤੋਂ ਰਾਤ, ਕਿਤੇ ਆਪਣੀ ਛਿੱਤਰ ਪੇੜ ਹੋ ਜੇ ਹਨਾ।
ਹਾਂ ਠੀਕ ਹੈ, ਠੀਕ ਹੈ ਜੀ, ਵਧੀਆ, ਠੀਕ ਹੈ। ਹਾਂ ਹਾਂ,
ਪਹਿਲਾਂ ਵਾਲਾ ਲੰਘ ਜੀਏ, ਫਿਰ ਆਪਾਂ ਹੋਰ ਲੱਗਦਾ ਹੋਰ ਅਗਲੇ ਪਿੰਡ ਬਹਿ ਜਾਂਗੇ, ਹੋਰ ਬਥੇਰੇ ਮਿਲਣਗੇ ਹਾਂ ਬਥੇਰੇ ਬਸਣਗੇ ਆਪਾਂ ਨੂੰ।
ਆਪਾਂ ਗਾਹਾਂ ਵਗ ਜਾਂਗੇ। ਆਪਣੇ ਕਿ ਇੱਥੇ ਤੂਤ ਲਾਏ ਨੇ, ਉਹ ਬਾਬੇ ਦਾ ਹੀ ਚੱਲਦੇ ਰਹਿੰਦੇ ਨੇ।
ਆਪਣਾ ਕੀ ਨੰਗ ਮਲੰਗਾ ਦਾ, ਜੋਲੀ ਫਿਰ ਜਾ ਕੇ ਗਾਹਾਂ ਵਗ ਜਾਂਗੇ।
ਹਾਂ ਹਾਂ ਹਾਂ, ਆਪਾਂ ਤਾਂ ਇਹ ਠੱਗੀਆਂ ਮਾਰਦੇ।
ਲੋਕ ਹੀ ਲੁੱਟਣੇ ਨੇ ਆਪਾਂ ਤਾਂ ਬੁੱਧੂ ਬਣਾਏ ਇਹ ਦੁਨੀਆ ਤੇ ਗੁਜ਼ਾਰਾ। ਹੁਣ ਆਪਾਂ ਲੰਘ ਲਈਏ, ਵਧੀਆ ਰਹਾਂਗੇ ਆਪਾਂ।
ਚੱਲ ਫਿਰ ਲੰਘ।
ਲੈ ਬੱਚਿਓ, ਅਸੀਂ ਮਾੜਾ ਬਾਜ਼ਾਰ ਜਾ ਆਈਏ,
ਹਾਂ
ਠੀਕ ਹੈ,
ਤੁਸੀਂ ਬੈਠੋ ਚੰਗਾ, ਨਿਗਾਹ
ਹਾਂ, ਅਸੀਂ
ਠੀਕ ਹੈ।
ਰੱਖੋ ਡੇਰੇ ਦੀ।
ਚੱਲਦੇ ਹਾਂ।
ਜੈ ਹੋ।
ਜੈ ਹੋ ਬਾਬਿਆਂ ਦੀ।
ਚਲੋ ਵੀ ਗੁਰਚਰਨਾ, ਮਾੜਾ ਜਾ ਆਈਏ ਆਪਾਂ ਨਾ, ਆਪਾਂ ਲੰਘ ਚੱਲ, ਵਧੀਆ ਰਹਾਂਗੇ।
ਚਲੋ ਭਾਈ, ਹਾਂ ਆਪਾਂ ਵਧੀਆ ਰਹਾਂਗੇ, ਨਹੀਂ ਚਿੱਤ ਲਾ।
ਉਹ ਕਿਵੇਂ ਆ ਜਵਾਕੋ, ਬਾਬਾ ਕਿੱਥੇ ਐ?
ਬਾਬੇ ਦਾ ਤਾਂ ਇਹ ਪਤਾ ਨਹੀਂ ਗਾ ਜੀ, ਉਹ ਤਾਂ 3-4 ਦਿਨ ਹੋ ਗਏ, ਪਤਾ ਨਹੀਂ ਕਿੱਧਰ ਵਗ ਗਏ ਜੀ।
ਭੱਜ ਗਿਆ ਉਹਦਾ ਬਾਈ, ਖਾ ਗਿਆ ਲੁੱਟ ਕੇ ਓਏ ਅੱਧੇ ਪਿੰਡ ਨੂੰ, ਮੇਰਾ ਸਾਲਾ ਉੱਡ ਗਿਆ।
ਹਾਂਜੀ। ਹਾਂਜੀ, ਲੋਕ ਸਾਨੂੰ ਕਹੀ ਜਾਂਦੇ ਨੇ 5000 ਲੈਣਾ ਜੀ, 4000 ਲੈਣਾ ਜੀ।
ਅੱਛਾ, ਉਹ ਸੋਨੂੰ ਫਸਾ ਗਿਆ ਬਾਈ ਉਰੇ ਤਾਂ।
ਹਾਂਜੀ।
ਆਪਾਂ ਇਹਨਾਂ ਮਸਤ ਮਲੰਗ ਦੀ ਕੱਲੇ ਢੋਲਕੀਆਂ ਜੋਗਰੀ ਰਹਿ ਗਏ। ਤੁਹਾਨੂੰ ਕੁਛ ਦੇ ਗਿਆ ਕਿ ਨਾ?
ਨਾ ਜੀ।
ਕੱਲੇ ਆਪ ਹੀ ਲੈ ਗਿਆ?
ਹਾਂ।
ਉਹ ਬੁੜਾ ਜਿਹਾ ਵੀ ਗਿਆ ਨਾਲੇ ਉਹਦੇ। ਉਹ ਤੁਹਾਡੀ ਭੈਣ ਦੀ, ਕਾਲੇ ਆਪਾਂ ਕਿੱਥੋਂ ਭਾਲਦੇ ਆ,
ਹੂੰ।
ਹੋਰ ਆਪ ਹੀ ਇਹ ਲੰਗ ਲੰਗ ਸਾਧ।
ਉਹਦਾ ਭੈਣ ਦਾ ਆਪ ਇਹ ਜਾਂਦੀ ਗੱਲ। ਬਾਈ ਉਹਦੇ ਕੋਲੇ ਹੈ ਹੀ ਕੱਖ ਨਹੀਂ ਦੀ ਕਾਲੇ ਕੁਛ।
ਹਾਂ, ਸਾਧ ਹੀ ਬੇਕਾਰ ਤੀ ਜਮਾਂ।
ਜੇ ਉਹਦੇ ਕੋਲੇ ਕੁਛ ਹੁੰਦਾ ਫਿਰ ਉਰੇ ਕਾਹਨੂੰ ਭੱਜਦਾ, ਕਾਹਨੂੰ ਆ ਫਸਾ ਗਿਆ ਇਹਨਾਂ ਨੂੰ ਵਿਚਾਰਿਆਂ ਨੂੰ।
ਹਾਂ, ਹੋਰ ਹੋਰ ਚਾਰ ਪਿੰਡਾਂ ਚੋਂ ਪਹਿਲਾਂ ਛਿੱਤਰ ਖਾ ਗਏ।
ਕੱਲੇ ਚੇਲੇ ਚੇਲੇ ਰਹਿ ਗਏ। ਲੈ ਚੇਲੇ ਕੀ ਕਰਨੇ।
ਹਾਂ।